ਦੋਸਤੋ, ਜਿਸ ਤਰ੍ਹਾਂ ਹਾੜ੍ਹੀ ਦਾ ਸੀਜ਼ਨ ਤਕਰੀਬਨ ਪੂਰਾ ਹੋ ਚੁੱਕਿਆ ਤੇ ਤੁਸੀਂ ਇਹ ਵਰਤਾਰਾ ਵੇਖਿਆ ਹੋਣਾ ਵੀ ਜਦੋਂ ਕੰਬਾਈਨ ਵੱਢਦੀ ਹੈ ਤੇ ਮਗਰ ਕੁਛ ਬੱਲੀਆਂ ਡਿੱਗਦੀਆਂ ਤੇ ਉਸ ਨੂੰ ਕੁਛ ਮਜ਼ਦੂਰ ਲੋਕ, ਖਾਸ ਤੌਰ 'ਤੇ ਔਰਤਾਂ ਇਕੱਠਾ ਕਰਦੀਆਂ। ਤੇ ਉਸ ਉਪਰੰਤ ਇਹ ਵੀ ਵੇਖਣ ਦੇ ਵਿੱਚ ਆਉਂਦਾ ਅੱਜ ਕੱਲ੍ਹ ਕਿ ਉਹ ਬੱਲੀਆਂ ਇਕੱਠੀਆਂ ਕਰਕੇ ਉਹਨੂੰ ਸੜਕ ਦੇ ਉੱਪਰ ਪਾ ਦਿੰਦੀਆਂ। ਤੇ ਇਹ ਸਾਰਾ ਅਣਜਾਣਪੁਣੇ ਵਿੱਚ ਹੀ ਹੁੰਦਾ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਵੀ ਇਹ ਜਿਹੜੀਆਂ ਬੱਲੀਆਂ ਜਾਂ ਕਣਕ ਜਿਹੜੀ ਸੜਕ ਦੇ ਉੱਪਰ ਪਾਈ ਹੋਈ ਹੈ, ਬਹੁਤ ਵੱਡਾ ਖਤਰਾ ਸਿੱਧ ਹੋ ਸਕਦੀ ਹੈ। ਤੇ ਮੈਂ ਤਾਂ ਯਕੀਨ ਜਾਣੋ, ਜਦੋਂ ਵੀ ਇਸ ਤਰ੍ਹਾਂ ਦਾ ਵਰਤਾਰਾ ਵੇਖਦਾ ਤਾਂ ਇੱਕ ਵਾਰੀ ਦਿਲ ਕੰਬ ਜਾਂਦਾ। 2 ਕੁ ਸਾਲ ਪਹਿਲਾਂ ਮੈਂ ਜਾ ਰਿਹਾ ਸੀ ਆਪਣੇ ਵਹੀਕਲ ਦੇ ਉੱਪਰ ਤੇ ਅਚਾਨਕ ਮੂਹਰੇ ਜਿਹੜੀ ਕਣਕ ਇਸ ਤਰ੍ਹਾਂ ਪਾਈ ਹੋਈ ਸੀ, ਤਾਂ ਵਹੀਕਲ ਸਲਿੱਪ ਕਰ ਗਿਆ। ਇਹ ਤਾਂ ਕੁਦਰਤੀ ਬਚਤ ਇਸ ਗੱਲੋਂ ਰਹਿ ਗਈ ਕਿਉਂਕਿ ਮੇਨ road ਸੀ, ਅੱਗੋਂ ਜਾਂ ਪਿੱਛੋਂ ਕੋਈ ਵੱਡੀ ਗੱਡੀ ਨਹੀਂ ਆ ਰਹੀ ਸੀ। ਸੋ ਜਿਹੜਾ ਇਹ ਵਰਤਾਰਾ ਹੈ, ਇਹ ਬੜਾ ਖਤਰਨਾਕ ਹੈ ਤੇ ਹੋਰ ਵੀ ਖਬਰਾਂ ਆਉਂਦੀਆਂ ਇਸ ਤਰ੍ਹਾਂ ਦੀਆਂ, ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਬਹੁਤ ਸਾਰੇ ਲੋਕਾਂ ਦੇ ਅੰਗ ਪੈਰ ਟੁੱਟ ਜਾਂਦੇ ਆ ਜਾਂ ਕਈਆਂ ਦੀਆਂ ਜਾਨਾਂ ਵੀ ਚਲੀਆਂ ਜਾਂਦੀਆਂ। ਤੇ ਕੱਲ੍ਹ ਹੀ ਮੈਂ ਜਾ ਰਿਹਾ ਸੀ ਭਗਤਾ ਭਾਈ ਤੋਂ ਬਠਿੰਡਾ ਪੁੱਛੋ, ਤੇ ਉੱਥੇ ਵੀ ਵੇਖਿਆ ਵੀ ਰਸਤੇ ਵਿੱਚ ਇੱਕ ਪਿੰਡ ਦੇ ਵਿੱਚ ਕਿਸੇ ਨੇ ਪੂਰੀ ਸੜਕ ਦੇ ਉੱਪਰ ਕਣਕ ਖਿਲਾਰੀ ਹੋਈ ਸੀ ਤੇ ਸਾਹਮਣੇ ਘਰ ਸੀਗਾ, ਉਹ ਕੋਈ ਕਿਸਾਨ ਸੀ ਤੇ ਮੇਰੇ ਖਿਆਲ ਉਹ ਕਣਕ ਵਗੈਰਾ ਮੰਡੀ 'ਚ ਜਾਂ ਤਾਂ ਕੋਈ ਲੈ ਕੇ ਆਇਆ ਸੀ। ਤੇ ਉਸ ਤੋਂ ਬਾਅਦ ਇਹ ਵੀ ਵੇਖਣ ਦੇ ਵਿੱਚ ਆਇਆ ਕਿ ਕੁਝ ਕਿਸਾਨ ਭਰਾ ਵੀ ਜਿਹੜੀ ਹੈਗੀ ਆ ਇਸ ਤਰ੍ਹਾਂ ਜਿਹੜੇ ਹੁੰਦੀਆਂ ਕੋਈ ਮੱਖੀ ਜਾਂ ਕੁੰਡੀਆਂ ਜਿਹਦੇ ਵਿੱਚ ਕਣਕ ਹੁੰਦੀ ਆ, ਉਹਨੂੰ ਸੜਕ ਦੇ ਉੱਪਰ ਵਿਛਾ ਦਿੰਦੇ ਆ। ਤੇ ਖਾਸ ਤੌਰ ਦੇ ਉੱਤੇ ਮੋਟਰਸਾਈਕਲ ਜਾਂ ਐਕਟਿਵਾ ਜਾਂ ਇਸ ਤਰ੍ਹਾਂ ਦੇ ਵਹੀਕਲ, ਉਹਨਾਂ ਲਈ ਤਾਂ ਬਹੁਤ ਹੀ ਖਤਰਨਾਕ ਹੈ ਇਹ। ਸੋ ਕੁਛ ਵੀ ਨਹੀਂ ਲੱਗਦਾ ਗਾ, ਤੁਸੀਂ ਚਾਰ ਥਾਪੇ ਮਾਰ ਕੇ ਪਾਸੇ ਵੀ ਅਸੀਂ ਬੜੀ ਆਸਾਨੀ ਨਾਲ ਕੱਢ ਸਕਦੇ ਹਾਂ, ਅੱਗੇ ਵੀ ਪਿੜਾਂ ਦੇ ਵਿੱਚ ਕੱਢਦੇ ਸੀ। ਤੇ ਇਹ ਇਸ ਤੋਂ ਬਚਣਾ ਚਾਹੀਦਾ। ਤੇ ਮੈਂ ਪਿਛਲੇ ਦਿਨਾਂ ਤੋਂ ਵੇਖ ਰਿਹਾ ਵੀ ਘੱਟੋ ਘੱਟ 8-10 ਥਾਵਾਂ ਦੇ ਉੱਤੇ ਰੁਕ ਕੇ ਮੈਂ ਬੇਨਤੀ ਕੀਤੀ ਇਹਨਾਂ ਲੋਕਾਂ ਨੂੰ, ਜਿਹਨੇ ਬੇਨਤੀ ਮੰਨ ਵੀ ਲਈ, ਤਾਂ ਉਹਨੇ ਇੱਕ ਪਾਸੇ ਕਰਤੀ ਜਾਂ ਤਾਂ ਕਣਕ ਜਾਂ ਫਿਰ ਉਹਨੂੰ ਉੱਥੋਂ ਚੱਕ ਲਿਆ। ਤੇ ਇਸ ਕਰਕੇ ਤੁਸੀਂ ਵੀ ਇਹ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਇਸ ਗੱਲ ਦਾ ਪ੍ਰਚਾਰ ਕਰੋ, ਇਹ ਉਹਨਾਂ ਲੋਕਾਂ ਦੇ ਧਿਆਨ ਦੇ ਵਿੱਚ ਲਿਆਓ ਜਿਹੜਾ ਅਣਜਾਣਪੁਣੇ ਦੇ ਵਿੱਚ ਇਸ ਤਰ੍ਹਾਂ ਦਾ ਵਰਤਾਰਾ ਕਰਦੇ ਹੈਗੇ ਆ। ਤੇ ਕਿਉਂਕਿ ਜੇ ਕੋਈ ਹਾਦਸਾ ਹੋ ਜਾਂਦਾ, ਉਸ ਦੇ ਨਾਲ ਜੇ ਕਿਸੇ ਦੀ ਜਾਨ ਚਲੀ ਜਾਂਦੀ ਹੈ ਤਾਂ ਇਹਦੇ ਵਿੱਚ ਲੈਣੇ ਦੇਣੇ ਪੈ ਸਕਦੇ ਆ, ਕਿਉਂਕਿ ਉਹਦਾ ਕਾਰਨ ਫਿਰ ਇਹ ਕਣਕ ਬਣ ਸਕਦੀ ਹੈ। ਸੋ ਬੇਨਤੀ ਹੈ ਵੀ ਇਸ ਜਿਹੜੀ ਹੈਗੀ ਹੈ ਸੁਨੇਹੇ ਨੂੰ ਹਰ ਥਾਂ ਪਹੁੰਚਾਓ। ਬਹੁਤ ਬਹੁਤ ਧੰਨਵਾਦ।